ਤਾਂ ਦੋਸਤੋ ਉੱਨੀ ਸੌ ਬਾਨਵੇਂ ਤਰਾਨਵੇਂ ਵੇਲੇ ਦੀ ਗੱਲ ਆ, ਬਿਲਕੁਲ ਸੱਚੀ ਕਹਾਣੀ ਸਰਦਾਰ ਸ਼ਹੀਦ ਕੁਲਵੰਤ ਸਿੰਘ ਕੰਤਾ ਦੀ। ਦੋਸਤੋ ਇਸ ਨਾਂ ਦੇ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਨੇ, ਪਰ ਇਹ ਨਾਂ ਪਿੰਡ ਘੁਮਿਆਰੇ ਦਾ, ਇਹ ਨਹੀਂ ਪਤਾ ਪੰਜਾਬ 'ਚ ਕਿਹੜੇ ਪਿੰਡ ਘੁਮਿਆਰਾ, ਇਹ ਕਨਫਰਮ ਨਹੀਂ ਹੋਇਆ। ਤਾਂ ਦੋਸਤੋ ਜਿਹੜਾ ਇਸ ਨਾਲ ਪੁਲਿਸ ਨੇ ਤਸ਼ੱਦਦ ਕੀਤਾ ਸੀ ਨਾ, ਉਹ ਸੁਣ ਕੇ ਤੁਹਾਡੇ ਅੱਖਾਂ ਦੇ ਵਿੱਚੋਂ ਦੀ ਅੱਥਰੂ ਪਹਿਲੇ ਵਗਣ ਲੱਗ ਜਾਣੇ। ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ, ਤੁਹਾਨੂੰ ਸੁਣਾਉਣੇ ਆ ਇਸ ਸੱਜਣ ਦੀ ਕਹਾਣੀ। ਦੋਸਤੋ ਇਸ ਦਾ ਪੂਰਾ ਨਾਂ ਹੈਗਾ ਜੀ ਕੁਲਵੰਤ ਸਿੰਘ ਕੰਤਾ। ਖਾੜਕੂ ਸਿੰਘਾਂ ਦਾ ਦੌਰ ਸੀਗਾ ਤੇ ਉਹਨਾਂ ਵੇਲਿਆਂ 'ਚ ਕੁਲਵੰਤ ਸਿੰਘ ਕੰਤਾ ਦਸਵੀਂ ਪਾਸ ਕਰ ਚੁੱਕਾ ਸੀਗਾ। ਤਾਂ ਕੀ ਹੁੰਦਾ ਵੀ ਇੱਕ ਦਿਨ ਰਾਤ ਨੂੰ ਖਾੜਕੂ ਸਿੰਘ ਆਉਂਦੇ ਆ, ਦਰਵਾਜ਼ਾ ਖੜਕਾਉਂਦੇ ਆ ਵੀ ਭਾਈ ਬਾਹਰ ਨਿਕਲ, ਤੇ ਮੁੰਡਾ ਉੱਠ ਕੇ ਦਰਵਾਜ਼ਾ ਖੋਲ੍ਹਦਾ ਕੁਲਵੰਤ ਸਿੰਘ ਕੰਤਾ। ਜਦੋਂ ਕੰਤਾ ਦਰਵਾਜ਼ਾ ਖੋਲ੍ਹਦਾ ਤੇ ਵੇਖ ਕੇ ਡਰ ਜਾਂਦਾ, ਕਿਉਂਕਿ ਸਿੰਘਾਂ ਕੋਲੇ ਹਥਿਆਰ ਹੁੰਦੇ, ਤਲਵਾਰਾਂ ਹੁੰਦੀਆਂ, ਤੇ ਪੁੱਛਦਾ ਵੀ ਹਾਂਜੀ ਦੱਸੋ ਸਿੰਘੋ ਕੀ ਮਦਦ ਕਰਾਂ ਤੁਹਾਡੀ। ਉਹ ਕਹਿੰਦੇ ਵੀ ਇੱਦਾਂ ਕਰ ਪੁੱਤ, ਲਾਲਟਨ ਚੱਕ ਤੇ ਸਾਨੂੰ ਪਿੰਡ ਪਾਰ ਕਰਾ ਦੇ, ਸਾਨੂੰ ਪਤਾ ਨਹੀਂ ਲੱਗਦਾ ਪਿਆ, ਅਸੀਂ ਪਿੰਡ 'ਚ ਘੁਸੇ ਪਏ ਹਾਂ। ਬਸ ਦੋਸਤੋ ਉਹਦਾ ਇੰਨਾ ਹੀ ਕਸੂਰ ਹੁੰਦਾ ਵੀ ਉਹ ਲਾਲਟਨ ਚੱਕਦਾ ਤੇ ਸਿੰਘਾਂ ਨੂੰ ਪਿੰਡ ਪਾਰ ਕਰਾ ਦਿੰਦਾ, ਖਾੜਕੂ ਸਿੰਘਾਂ ਨੂੰ। ਪਿੰਡ ਪਾਰ ਕਰਾਉਣ ਤੋਂ ਬਾਅਦ ਉਹ ਆਣ ਕੇ ਘਰੇ ਪੈ ਜਾਂਦਾ। ਦੋਸਤੋ ਪਿੰਡ ਦਾ ਕੋਈ ਸੱਜਣ ਮਿੱਤਰ ਉਹਨੂੰ ਦੇਖ ਲੈਂਦਾ। ਹੁਣ ਸ਼ਰੀਕਾ ਇੱਥੋਂ ਪਤਾ ਲੱਗਦਾ ਹਨਾ, ਜਿਹੜੇ ਕੁਝ ਲੱਗਦੇ ਹੁੰਦੇ ਆ ਸ਼ਰੀਕਾ, ਸ਼ਰੀਕੇ ਨੂੰ ਗੱਲ ਪਚਦੀ ਨਹੀਂ ਤੇ ਉਹ ਜਾ ਕੇ ਬਈ ਸਿੱਧਾ ਦਰਖਾਸਤ ਦੇ ਦਿੰਦੇ ਆ ਫਰੀਦਕੋਟ ਸੀ ਆਈ ਸਟਾਫ ਦੇ ਵਿੱਚ ਵੀ ਇੱਦਾਂ ਦਾ ਕਰਕੇ ਕੰਤਾ ਸਿੰਘਾਂ ਨਾਲ ਰਲਿਆ ਹੋਇਆ ਜੀ, ਖਾੜਕੂ ਸਿੰਘਾਂ ਨਾਲ ਤੁਰਦਾ ਫਿਰਦਾ ਸਾਨੂੰ ਦਿਖਿਆ ਜੀ। ਸੀ ਆਈ ਸਟਾਫ ਦੀ ਪੁਲਿਸ ਆਉਂਦੀ ਆ, ਉਹਦੇ ਵਿੱਚ ਕੁਛ ਮੁਲਾਜ਼ਮ ਸਿਆਣੇ ਹੁੰਦੇ ਆ। ਜਦੋਂ ਉਹ ਆਣ ਕੇ ਉਸ ਮੁੰਡੇ ਨੂੰ ਦੇਖਦੇ ਆ, ਕਿਉਂਕਿ ਦੁਬਲਾ ਪਤਲਾ ਜਿਹਾ ਹੁੰਦਾ ਉਹ, ਸੋਲਾਂ ਸਤਾਰਾਂ ਸਾਲ ਦੀ ਕਿੰਨੀ ਕੁ ਉਮਰ ਹੁੰਦੀ ਆ, ਤੇ ਉਹਨੂੰ ਪੁੱਛਦੇ ਵੀ ਕਾਕਾ ਕਿਹੜੀ ਕਲਾਸ 'ਚ ਪੜ੍ਹਦਾ? ਕਹਿੰਦਾ ਜੀ ਦਸਵੀਂ 'ਚ ਪੜ੍ਹਦਾ। ਕਹਿੰਦੇ ਵੀ ਕਾਕਾ ਸੱਚੀ ਸੱਚੀ ਦੱਸ ਕੀ ਚੱਕਰ ਆ, ਕੀ ਗੱਲਬਾਤ ਹੋਈ? ਉਹ ਸੱਚੀ ਗੱਲ ਦੱਸ ਦਿੰਦਾ ਵੀ ਮੇਰਾ ਸਰ ਇੰਨੇ ਕਸੂਰ ਆ ਵੀ ਮੈਂ ਮੇਰੇ ਕੋਲੇ ਆਏ, ਮੈਂ ਡਰ ਗਿਆ ਵੇਖ ਕੇ, ਮੈਨੂੰ ਕਹਿੰਦੇ ਵੀ ਪਿੰਡ ਪਾਰ ਕਰਵਾ ਸਾਨੂੰ, ਮੈਂ ਲਾਲਟਨ ਲੈ ਕੇ ਪਿੰਡ ਪਾਰ ਕਰਵਾ ਕੇ ਉਹ ਆਪਦੇ ਖੇਤਾਂ ਖੂਤਾਂ 'ਚ ਨਿਕਲ ਗਏ, ਮੈਂ ਘਰੇ ਆਣ ਕੇ ਪੈ ਗਿਆ, ਬਸ ਆਹ ਗੱਲ ਆ ਜੀ। ਕਹਿੰਦੇ ਯਾਰ ਵੀ ਬੱਚਾ ਹੈਗਾ ਛੱਡੋ ਖੜਾ, ਇਹ ਕਿੱਥੇ ਇੰਨੇ ਜੋਗਾ, ਤੇ ਉਹ ਬਈ ਜਾ ਵੜਦੇ। ਫਿਰ ਗੱਲ ਸਰੀਕੇ ਦੀ ਫੇਰ ਆ ਜਾਂਦੀ, ਸਰੀਕੇ ਨੂੰ ਫੇਰ ਨਹੀਂ ਪਚਦਾ ਵੀ ਇਹ ਬਚ ਕਿਵੇਂ ਗਿਆ, ਇਹ ਬਚ ਕਿਵੇਂ ਗਿਆ। ਉਹ ਬਈ ਜਾ ਕੇ ਮੋਗੇ ਫੇਰ ਜਾ ਕੇ ਫੋਨ ਖੜਕਾ ਦਿੰਦੇ ਮੋਗੇ ਵੀ ਇਹ ਤਾਂ ਰਲਿਆ ਹੋਇਆ ਜੀ, ਕੰਤਾ ਤਾਂ ਉਹਨਾਂ ਨਾਲ ਹੀ ਤੁਰਿਆ ਫਿਰਦਾ ਜੀ ਵੀ। ਲੋ ਵੀ ਉੱਥੋਂ ਆਉਂਦੇ ਆ ਸੀ ਏ ਸਟਾਫ ਵਾਲੇ। ਜਦੋਂ ਕੰਤੇ ਦੇ ਪਿਤਾ ਨੂੰ ਪਤਾ ਲੱਗਦਾ ਤੇ ਕੰਤੇ ਦਾ ਪਿਤਾ ਉਹਨੂੰ ਆਪਦੀ ਭੈਣ ਕੋਲੇ ਭੇਜ ਦਿੰਦਾ ਵੀ ਤੂੰ ਐਂ ਕਰ ਪਾਸੇ ਆਸੇ ਜਾ ਵੜ, ਜਦੋਂ ਮਸਲਾ ਠੰਡਾ ਹੋ ਗਿਆ ਉਦੋਂ ਪਿੰਡ ਆ ਜੀ ਵਾਪਸ। ਪਰ ਜਿਹੜਾ ਸੀ ਆਈ ਸਟਾਫ ਹੁੰਦਾ ਤੁਹਾਨੂੰ ਪਤਾ ਵੀ ਉਹਦੀ ਭੈਣ ਘਰੇ ਪਹੁੰਚ ਜਾਂਦਾ, ਉੱਥੇ ਜਾ ਕੇ ਆਵਾਜ਼ ਦਿੰਦਾ ਵੀ ਕੰਤਾ ਕੌਣ ਆ? ਤੇ ਉਹ ਵਿਚਾਰਾ ਇਨੋਸੈਂਟ ਕਹਿੰਦਾ ਜੀ ਮੈਂ ਆ ਜੀ ਕੰਤਾ, ਦੱਸੋ। ਵੀ ਜਿਹਦੇ ਮਨ 'ਚ ਮੈਲ ਹੀ ਨਹੀਂ ਉਹਨੇ ਕਹਿ ਹੀ ਦੇਣਾ ਵੀ ਮੈਂ ਆ ਜੀ, ਦੱਸੋ ਮੈਂ ਹੀ ਆ ਜੀ, ਮੈਂ ਝੂਠ ਨਹੀਂ ਮਾਰਦਾਗਾ, ਇਹ ਮੈਂ ਸਿਰਫ ਉਹਨਾਂ ਨੂੰ ਰਾਹ ਵਿਖਾਇਆ, ਉਹ ਆਪਦੇ ਖੇਤ ਨੂੰ ਵੜ ਵੁੜ ਗਏ ਤੇ ਮੈਂ ਆਣ ਕੇ ਘਰੇ ਪੈ ਗਿਆ, ਬਸ ਮੇਰਾ ਆਹੀ ਕਸੂਰ ਆ ਜੀ। ਉਹ ਉਸ ਬੱਚੇ ਦੇ ਮਨ 'ਚ ਸੀਗਾ ਵੀ ਕਿਤੇ ਫਰੀਦਕੋਟ ਵਾਂਗੂ ਕਿਤੇ ਇਹ ਪੁਲਿਸ ਵੀ ਮੈਨੂੰ ਛੱਡ ਦੂਗੀ। ਪਰ ਉਹਦੇ 'ਚ ਇੱਕ ਮੁਲਾਜ਼ਮ ਬੜਾ ਸਿਆਣਾ ਸੀਗਾ, ਸਰਦਾਰ ਸੁਖਵੰਤ ਸਿੰਘ ਮਾਨਕ। ਉਹ ਕਹਿੰਦਾ ਜੀ ਬੱਚਾ ਇਹ ਇਹ ਇੰਨੇ ਜੋਗਾ ਹੈ ਨਹੀਂ, ਤੁਸੀਂ ਛੱਡ ਦਿਓ। ਪਰ ਜਿਹੜੇ ਉਹਦੇ ਨਾਲ ਦੇ ਮੁਲਾਜ਼ਮ ਸੀ ਉਹ ਨਾ ਮੰਨੇ, ਉਹ ਉਹਨੂੰ ਬਿਠਾ ਕੇ ਗੱਡੀ 'ਚ ਮੋਗੇ ਵੱਲ ਨੂੰ ਤੁਰ ਪੈਂਦੇ ਆ। ਦੋਸਤੋ ਸਰਦਾਰ ਸੁਖਵੰਤ ਸਿੰਘ ਮਾਨਕ ਦੇ ਬਿਲਕੁਲ ਸਾਹਮਣੇ ਉਹਦੇ ਹੱਥਾਂ 'ਚੋਂ ਜਿਹੜੀ ਹੱਥਕੜੀ ਲਵਾ ਕੇ ਕੰਤੇ ਨੂੰ ਕਹਿੰਦੇ ਸੱਜਣਾ ਭੱਜ ਜਾ, ਬਸ ਇੰਨਾ ਹੀ ਕੰਮ ਸੀ।
ਤੇ ਮਾਨਕ ਕਹਿੰਦਾ ਵੀ ਮੈਂ ਸੋਚਿਆ ਕਿਤੇ ਛੱਡ ਦਿੱਤਾ ਬੱਚੇ ਨੂੰ, ਚੱਲ ਜਾ ਵੜੂ ਘਰੇ। ਮਾਨਕ ਦੇ ਦੱਸਣ ਅਨੁਸਾਰ ਕਹਿੰਦਾ ਜਦੋਂ ਕੁਲਵੰਤ ਸਿੰਘ ਕੰਤੇ ਨੇ ਕੋਈ ਪੰਜ ਸੱਤ ਕਦਮ ਪੱਟੇ ਦੂਰ ਚੱਲਿਆ, ਪਹਿਲਾਂ ਉਹਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਕੇ ਜਦੋਂ ਚਾਰ ਪੰਜ ਕਰਮਾਂ ਗਿਆ ਤੇ ਪਿੱਛੋਂ ਦੋ ਤਿੰਨ ਫੈਰ ਕੱਢ ਮਾਰੇ ਤੇ ਕੰਤਾ ਥਾਂ ਤੇ ਸ਼ਹੀਦ ਹੋ ਗਿਆ। ਕਹਿੰਦਾ ਮੈਂ ਗੱਡੀ 'ਚ ਬੈਠਾ ਦੇਖੀ ਜਾਵਾਂ, ਮੇਰੇ ਸਾਹਮਣੇ ਕੰਤੇ ਦਾ ਸਭ ਤੋਂ ਪਹਿਲਾਂ ਉਹਨਾਂ ਨੇ ਢਿੱਡ ਪਾੜਿਆ, ਢਿੱਡ ਪਾੜ ਕੇ ਵਿੱਚੋਂ ਸਾਰੇ ਅੰਤੜੀਆਂ ਬਾਹਰ ਕੱਢੀਆਂ।
ਕੁਲਵੰਤ ਸਿੰਘ ਕੰਤਾ ਇੱਕ ਮੈਟ੍ਰਿਕ ਪਾਸ ਪੰਦਰਾਂ ਸੋਲਾਂ ਸਾਲ ਦਾ ਨੌਜਵਾਨ ਗੱਭਰੂ ਸੀ। ਮੇਰੇ ਕੋਲ ਹੱਥਕੜੀ, ਮੈਂ ਹੱਥਕੜੀ ਖੋਲ੍ਹੀ ਕੁਲਵੰਤ ਸਿੰਘ ਕੰਤੇ ਦੀ, ਮੈਂ ਆ ਕੇ ਕੈਂਟਰ 'ਚ ਬੈਠ ਗਿਆ। ਮੈਂ ਸਾਰਾ ਕੁਝ ਸੀਨ ਵੇਖੀ ਗਿਆ ਅੱਖੀਂ। ਗੋਲੀਆਂ ਮਾਰਤੀਆਂ, ਫਿਰ ਧੌਣ ਵੱਢਤੀ, ਨਹਿਰ 'ਚ ਸੁੱਟ ਦਿੱਤੀ ਇਸੇ ਜਗ੍ਹਾ ਤੇ। ਉਹਦੀ ਬਾਡੀ ਰਹਿ ਗਈ। ਬਾਡੀ ਦੇ ਵਿੱਚ ਉਹਦਾ ਕਮੀਜ਼ ਫੜ ਕੇ ਤੇ ਆ ਪੇਟ ਪਾੜਤਾ। ਉਹ ਨਾੜਾਂ ਕੱਟ ਦਿੰਦੇ ਸੀ, ਉਹ ਨਾੜਾਂ 'ਚ ਪਾਣੀ ਪੈ ਜਾਂਦਾ, ਜਿਹੜੀ ਲਾਸ਼ ਉੱਪਰ ਆਉਂਦੀ ਨਹੀਂ ਸੀ। ਦੋ ਜਣੇ ਚੱਕ ਕੇ ਤਾਂ ਇਹਦੇ ਵਿੱਚ ਸੁੱਟ ਦਿੱਤਾ।
ਉਹ ਕਹਿੰਦਾ ਅੰਤੜੀਆਂ ਤਾਂ ਪਾੜੀਆਂ ਤਾਂ ਜੋ ਜਿਹੜੀ ਲਾਸ਼ ਤਰ ਕੇ ਉੱਪਰ ਨਾ ਆਵੇ ਤੇ ਘਰਦਿਆਂ ਨੂੰ ਹਜੇ ਤੱਕ ਉਹ ਲਾਸ਼ ਨਹੀਂ ਮਿਲੀ। ਤੇ ਸੁਖਵੰਤ ਸਿੰਘ ਮਾਨਕ ਦਾ ਕਹਿਣਾ ਵੀ ਉਸ ਦਿਨ ਤੋਂ ਮੈਂ ਡਿਸਾਈਡ ਕੀਤਾ ਵੀ ਅੱਜ ਤੋਂ ਬਾਅਦ ਪੁਲਿਸ ਦੀ ਨੌਕਰੀ ਛੱਡ ਦੇਣੀ ਆ, ਤਾਂ ਕਿਉਂਕਿ ਉਸ ਦੇ ਅੱਖਾਂ ਦੇ ਸਾਹਮਣੇ ਪੰਦਰਾਂ ਸੋਲਾਂ ਮੁਕਾਬਲੇ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਜਮਾਂ ਹੀ ਕਸੂਰ ਹੈ ਨਹੀਂ ਸੀ ਤੇ ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਉਹਨਾਂ ਦੇ ਸਿਰ ਤੇ ਕਈ ਪੁਲਿਸ ਮੁਲਾਜ਼ਮਾਂ ਨੇ ਆਪਦੇ ਰੈਂਕ ਵਧਾਏ ਵੀ ਅਸੀਂ ਆਹ ਖਾੜਕੂ ਸਿੰਘ ਮਾਰਤਾ ਸੀ, ਆਹ ਖਾੜਕੂ ਸਿੰਘ ਮਾਰਤਾ। ਇਹ ਕਹਿਣਾ ਸੀ ਸਰਦਾਰ ਸੁਖਵੰਤ ਸਿੰਘ ਮਾਨਕ ਦਾ। ਤਾਂ ਦੋਸਤੋ ਹੈਰਾਨੀ ਵਾਲੀ ਗੱਲ ਆ ਵੀ ਹਜੇ ਤੱਕ ਹਾਈ ਕੋਰਟ ਦੇ ਵਿੱਚ ਕੋਰਟ ਕੇਸ ਲੱਗਾ ਆ ਉਹਨਾਂ ਪੰਦਰਾਂ ਨੌਜਵਾਨਾਂ ਦਾ ਜਿਨ੍ਹਾਂ ਨੂੰ ਕਿ ਬੇਵਜ੍ਹਾ ਮਾਰਿਆ ਗਿਆ ਸੀ ਉਸ ਪੁਲਿਸ ਮੁਲਾਜ਼ਮ ਵੱਲੋਂ, ਸੁਖਵੰਤ ਸਿੰਘ ਮਾਨਕ ਵੱਲੋਂ, ਜਿਸ ਦੇ ਕਾਰਨ ਉਸਦੇ ਪਿਤਾ ਦੀ ਜਾਨ ਗਈ ਚਲੀ, ਸਾਰੀ ਪੂੰਜੀ ਖਤਮ ਹੋ ਗਈ। ਹੁਣ ਤੱਕ ਕੇਸ ਚੱਲੀ ਜਾਂਦਾ ਜੀ। ਇਹ ਉਸ ਵੇਲੇ ਦੀ ਦਰਦਨਾਕ ਕਹਾਣੀ ਹੈ। ਤਾਂ ਦੋਸਤੋ ਇਹ ਕੁਲਵੰਤ ਸਿੰਘ ਕੰਤਾ ਜਿਹੜਾ ਸ਼ਹੀਦ ਹੋਇਆ, ਇਸ ਦੇ ਨਾਂ ਦੇ ਪੰਦਰਾਂ ਸਿੰਘ ਜਿਹੜੇ ਸ਼ਹੀਦ ਹੋ ਚੁੱਕੇ ਨੇ।
ਕਰੰਟ ਨਾ ਜਿਹੜਾ ਉਹ ਇਸ ਤਰ੍ਹਾਂ ਸਕੰਜਾ ਚਾੜ੍ਹ ਦੇਣਾ, ਇੱਥੇ ਇੱਥੇ ਵੀ ਲਾਉਣਾ, ਇੱਥੇ ਵੀ ਤੇ ਬਾਥਰੂਮ ਤੇ ਲੰਮਾ ਬੰਦੇ ਨੂੰ ਪਾ ਲੈਣਾ, ਉਹਦੇ ਆਹ ਨੱਕ ਰਾਣੀ ਪਾਣੀ ਪਾਈ ਜਾਣਾ, ਪੇਟ 'ਚ ਪਾਣੀ ਚਲੇ ਜਾਏ, ਪੇਟ 'ਚ ਪਾਣੀ ਪੈ ਜਾਂਦਾ, ਬੰਦਾ ਫੁੱਲ ਜਾਂਦਾ, ਵੱਜਦਾ ਨਹੀਂ। ਲੱਤਾਂ ਨੂੰ ਇੱਕ ਜਣਾ ਇੱਥੋਂ ਫੜ ਲੈਣਾ, ਐਂ ਕਰ ਲੈਣਾ, ਦੂਜੇ ਨੇ ਐਂ ਕਰਨਾ, ਇੱਕ ਇੱਕ ਨੇ ਇੱਧਰ ਖਿੱਚ ਕੇ ਐਂ ਖਿਲਾ ਦੇਣਾ ਬੰਦੇ ਨੂੰ ਬਿਲਕੁਲ।
ਤੇ ਸੁਖਵੰਤ ਸਿੰਘ ਮਾਨਕ ਦਾ ਦੱਸਣਾ ਵੀ ਉਸ ਵੇਲੇ ਜਿਹੜਾ ਤਸ਼ੱਦਦ ਕੀਤਾ ਜਾਂਦਾ ਸੀ ਪੁਲਿਸ ਵੱਲੋਂ, ਉਹ ਤੁਸੀਂ ਸੁਣੋਗੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤਾਂ ਦੋਸਤੋ ਇਸ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ ਸੀ, ਦੇਖ ਲਓ ਤੁਸੀਂ। ਤਾਂ ਦੋਸਤੋ ਸਟੋਰੀ ਸਟੋਰੀ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰਿਆ ਜੀ, ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਦੋਸਤੋ ਇਸ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ ਸੀ, ਦੇਖ ਲਓ ਤੁਸੀਂ। ਤਾਂ ਦੋਸਤੋ ਸਟੋਰੀ ਸਟੋਰੀ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰਿਆ ਜੀ, ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ।